ਲੈ ਉਹ ਧਮਕੀਆਂ ਧਮਕੀਆਂ ਦੀ ਗੱਲ ਨਾ ਕਰਿਆ ਕਰੋ।
ਧਮਕੀ ਦੀ ਗੱਲ ਹੀ ਕੀਤੀ ਨਹੀਂ ਆਪਾਂ।
ਤੁਸੀਂ ਤੁਸੀਂ ਮੇਰੇ ਭਰਾ ਨੂੰ ਕਹਿੰਦੇ ਹੋ, ਮੈਂ ਤੁਹਾਨੂੰ ਕਿਹਾ ਕੋਈ ਵੀ ਗੱਲ ਹੁੰਦੀ ਹੈ ਸਿੱਧਾ ਮੈਨੂੰ ਦੱਸਿਆ ਕਰੋ।
ਧਮਕੀ ਦੀ ਗੱਲ ਕੀਤੀ ਨਹੀਂ ਆਪਾਂ, ਤੂੰ ਹੀ ਆ ਕੇ ਗਰਮ ਹੋਣ ਲੱਗ ਪਿਆ।
ਮੈਂ ਭਾਬੀ ਮੈਂ ਮੈਂ ਗਰਮ ਹੋਇਆ ਨਹੀਂ ਲਾਉਂਦਾ ਤੇਰਾ ਮੇਰਾ ਤੂੰ ਪਿਆ ਛੋਟਾ ਕਰਾਂ ਨੂੰ ਕਰਦਾ ਪਿਆ ਉਹ ਤੇਰੀ ਉਹ ਧਿਆਨ ਦਾ।
ਆਰ ਕੇ ਤੂੰ ਪੈ ਗਿਆ, ਆਰ ਕੇ ਤੂੰ ਪੈ ਗਿਆ, ਆ ਕੇ ਗੱਲ।
ਸਰ, ਮੇਰਾ ਨਾਮ ਪ੍ਰਿੰਸ ਕੁਮਾਰ ਹੈਗਾ ਹੈ, ਸਨ of Rakesh Kumar ਹੈਗਾ ਹੈ। ਸਰ, ਮੇਰੀ ਦੁਕਾਨ ਹੈਗੀ ਹੈ ਕਰਿਆਨੇ ਦੀ ਬਕਾਇਦਾ, ਠੀਕ ਹੈ। ਇਹਨਾਂ ਦਾ ਵੱਡ- ਅਹ ਵੱਡਾ ਬੇਟਾ ਆਇਆ ਸੀ ਮੇਰੇ ਕੋਲ ਤੇ ਕਹਿੰਦਾ ਸੀ ਕਿ ਜਿਹੜੀ ਤੁਹਾਡੇ 'ਚ ਗੱਲਬਾਤ ਹੈਗੀ ਹੈ, ਕੁਛ ਵੀ ਗੱਲਬਾਤ ਹੈਗੀ ਹੈ ਤੇ ਮੇਰੇ ਨਾਲ ਆ ਕੇ ਬਹਿ ਕੇ ਗੱਲ ਨਿਬੇੜ ਦੋ, ਜੋ ਵੀ ਗੱਲਬਾਤ ਹੈਗੀ ਹੈ, ਆਪਾਂ ਲੜਾਈ ਝਗੜਾ ਕਿਉਂ ਕਰਨਾ ਵਾ। ਬਾਅਦ 'ਚੋਂ ਵੱਡਾ ਮੁੰਡਾ ਹੈਗਾ ਸੀ, ਕਹਿੰਦਾ ਚਾਰ ਬੰਦੇ ਤੁਸੀਂ ਬਹਾ ਲਓ, ਚਾਰ ਬੰਦੇ ਅਸੀਂ ਬਹਾ ਲਏ। ਮੈਂ ਕਿਹਾ ਚਲੋ ਚਾਰ ਬੰਦੇ ਤੁਸੀਂ ਆਪਣੇ ਬਹਾ ਲਓ, ਚਾਰ ਅਸੀਂ ਬੰਦੇ ਅਸੀਂ ਬਹਾ ਲੈਂਦੇ ਹਾਂ। ਇੱਥੇ ਗੱਲ ਹੋ ਗਈ ਖਤਮ। ਤੇ ਆਪਣੇ ਪਾਪਾ ਨੂੰ ਜਾ ਕੇ ਕਿੰਨੇ ਗੱਲ ਕੀਤੀ ਤੇ ਉਹ ਕਹਿੰਦਾ ਜਿਹਨੂੰ ਜਿਹੜੇ ਚਾਰ ਬੰਦੇ ਬਹਾਣੇ ਤੂੰ ਬਹਾ ਲਾ, ਅਸੀਂ ਵੇਖ ਲਾਂਗੇ ਤੈਨੂੰ, ਠੀਕ ਹੈ। ਉਸ ਤੋਂ ਬਾਅਦ ਗੱਲ ਖਤਮ ਹੋ ਗਈ ਇਸ ਗੱਲ ਤੇ। ਇਹਦਾ ਛੋਟਾ ਮੁੰਡਾ ਆਇਆ, ਇਹਨੇ ਅੱਗਾ ਨਹੀਂ ਵੇਖਿਆ, ਪਿੱਛਾ ਨਹੀਂ ਵੇਖਿਆ। ਮੈਂ ਆਪਣੀ ਦੁਕਾਨ ਤੇ ਬੈਠਾ ਹੋਇਆ ਸੀ, ਪਰਲੇ ਪਾਸੇ ਹੈਗਾ ਸੀ, ਤੇ ਉਹ ਆਇਆ ਤੇ ਇਹਨੇ ਸਿੱਧਾ ਹੀ ਮੇਰੇ ਵਾਈਫ ਨੂੰ ਇਹਨੇ ਗਾਲਾਂ ਕੱਢਣੀਆਂ ਚਾਲੂ ਕਰਤੀਆਂ। ਤੇ ਭਾਈ ਇੱਕ ਉਹਨੇ ਗਾਲਾਂ ਕੱਢਣੀਆਂ ਚਾਲੂ ਕੀਤੀਆਂ। ਭਾਈ ਕੋਈ ਵੀ ਘਰ ਵਾਲਾ
ਬੰਦਾ ਕੌਣ ਹੈਗਾ ਵਾ ਜਿਹੜਾ ਏਦਾਂ ਮਤਲਬ ਤੁਹਾਡੇ
ਇਹਦੇ ਨਾਲ, ਇਹਦਾ ਨਾਮ ਮੁਕੇਸ਼ ਹੈਗਾ ਹੈ।
ਕਿੱਥੇ ਕਰਕੇ ਰਹਿੰਦਾ ਵਾ?
ਇਹ ਢਪਈ ਰੋਡ ਜੀਤ ਪੈਲਸ ਕੋਲ ਹੁੰਦਾ ਹੈ।
ਸਾਡਾ ਗੁਆਂਢੀ ਹੈ।
ਸਾਡਾ ਗੁਆਂਢੀ ਹੈਗਾ ਹੈ।
ਅੱਛਾ, ਤੁਹਾਡਾ ਗੁਆਂਢੀ।
ਹਾਂਜੀ, ਕਰਿਆਨੇ ਦਾ।
ਉਹਦਾ ਤਾਂ, ਅਹ, ਕੀ ਕੰਮ ਕੀ ਉਹਦਾ?
ਉਹਦਾ ਕੰਮ ਕਰਿਆਨੇ ਦਾ ਹੀ ਹੈਗਾ ਹੈ, ਕੰਮ ਸੇ।
ਮੈਂ ਕਹਤਾ ਜੀ।
ਸੇਮ ਕੰਮ ਹੈਗਾ ਤੁਹਾਡਾ?
ਹਾਂਜੀ ਸਰ।
ਤੇ ਕਿਹੜੀ ਅਹ, ਮਤਲਬ ਕਾਰਨ ਕੀ ਸਮਝਦੇ ਜੀ?
ਕਾਰਨ ਸਰ ਦੇਖੋ ਜੀ, ਇਹ ਪਹਿਲਾਂ ਸਾਡੇ ਲੜਕੇ ਨੂੰ ਇਹਨਾਂ ਚਪੇੜ ਵਗੈਰਾ ਮਾਰੀ ਸੀ, ਠੀਕ ਹੈ।
ਸਾਡੇ ਦੁਕਾਨ ਦੇ ਲੜਕੇ ਨੂੰ।
ਸਾਡੇ ਦੁਕਾਨ ਦੇ ਨੂੰ ਲੜਕਾ ਸਾਫ਼ ਕਰ ਰਿਹਾ ਸੀ ਸ਼ੀਸ਼ਾ ਵਗੈਰਾ, ਇਹਨੂੰ ਚਪੇੜ ਵਗੈਰਾ ਮਾਰੀ ਹੈਗੀ ਸੀ। ਤੇ ਇਸੇ ਗੱਲ ਕੇ ਥੋੜਾ ਜਿਹਾ ਵੇਖੋ, ਆਪਣੀ ਦੁਕਾਨ ਦਾ ਸ਼ੀਸ਼ਾ ਸਾਫ਼ ਕਰਨਾ ਕੋਈ ਗੁਨਾਹ ਤਾਂ ਨਹੀਂ ਹੈਗਾ ਸਰ।
ਨਹੀਂ।
ਠੀਕ ਹੈ, ਉਸ ਤੋਂ ਗੁਨਾਹ ਨਹੀਂ ਹੈਗਾ। ਤੇ ਉਸ ਤੋਂ ਇਲਾਵਾ ਸਰ ਗੁਨਾਹ ਨਹੀਂ ਹੈ, ਉਸ ਤੋਂ ਇਲਾਵਾ ਇਹਨੇ ਆ ਕੇ ਚਪੇੜ ਮਾਰੀ। ਉਸ ਤੋਂ ਮੇਰੀ ਵਾਈਫ ਬੈਠੀ ਹੋਈ ਸੀ, ਉਸ ਟਾਈਮ ਵੀ ਨਾ ਇਹਨਾਂ ਨੇ ਗਾਲੀ ਗਲੋਚ ਕੀਤਾ ਸਾਡੇ ਨਾਲ, ਠੀਕ ਹੈ। ਇਸ ਤੋਂ ਪਹਿਲਾਂ ਵੀ ਸਾਡਾ ਇੱਕ ਵਾਰੀ ਇਹਨਾਂ ਨਾਲ ਰਾਜੀਨਾਮਾ ਹੋ ਚੁੱਕਿਆ ਆ।
ਸਰ, ਅੱਠ ਸਾਲ ਹੋ ਗਏ ਗਲੀ 'ਚ ਰਹਿੰਦੇ ਨੂੰ। ਅੱਠ ਸਾਲ 'ਚ ਇੰਨਾ ਤੰਗ ਕੀਤਾ ਇਹਨਾਂ ਨੇ। ਸਾਡਾ ਬੇਟਾ ਗਲੀ 'ਚ ਜਾਂਦਾ, ਕਦੀ ਪਾਪਾ ਉਹਦੇ ਨੇ ਥੱਪੜ ਲਾ ਦੇਣਾ, ਉਹਨੂੰ ਭਜਾ ਦੇਣਾ, ਕਦੀ ਸਾਈਕਲ ਚਲਾਉਂਦੇ ਨੂੰ ਧੱਕਾ ਮਾਰ ਕੇ ਭਜਾ ਦੇਣਾ। ਤਿੰਨ ਵਾਰੀ ਰੋਡ ਰੋਡ ਤੇ ਮੇਰੇ ਬੱਚੇ ਦਾ ਐਕਸੀਡੈਂਟ ਹੋਇਆ, ਇਸੇ ਕਾਰਨ ਕਿ ਮੈਂ ਗਲੀ 'ਚ ਨਹੀਂ ਭੇਜਦੀ ਕਿ ਉਹ ਮਾਰਦੇ ਨੇ।
ਸਰ, ਪ੍ਰਾਪਰਟੀ ਸਰਕਾਰੀ ਹੈ, ਹਰ ਚੀਜ਼ ਪ੍ਰੋ- ਗਲੀ ਸਰਕਾਰੀ ਹੈ, ਕਿਸੇ ਦੀ ਪਰਸਨਲੀ ਪ੍ਰਾਪਰਟੀ ਨਹੀਂ ਹੈਗੀ। ਲੇਕਿਨ ਸਰ ਇਤਨਾ ਕਿ ਜਿੰਨਾ ਹੱਕ ਸਾਡਾ ਵਾ, ਓਨਾ ਹੱਕ ਉਹਦਾ ਵੀ ਹੈ, ਲੇਕਿਨ ਆਪਣੇ
ਪਹਿਲਾਂ ਵੀ ਕੋਈ ਝਗੜਾ ਆਇਆ, ਕੋਈ ਕੰਪਰੋਮਾਈਜ਼ ਹੋਇਆ ਕੋਈ ਪਹਿਲਾਂ?
ਪਹਿਲਾਂ ਵੀ ਕੰਪਰੋਮਾਈਜ਼ ਹੋਇਆ ਹੋਇਆ ਪਹਿਲਾਂ ਵੀ।
ਹਾਂਜੀ ਸਰ।
ਹੋ ਚੁੱਕਿਆ ਜੀ?
ਹਾਂਜੀ।
ਸਰ, ਤਿੰਨ ਵਾਰੀ ਹੋ ਚੁੱਕਾ ਹੈ।
ਮੈਂ ਨਾ ਇਹ- ਇੱਕ ਵਾਰੀ ਤੇ ਮੈਂ ਇਹਨਾਂ ਨੂੰ ਲਿਖਤ ਪੜਤ ਵੀ ਕੀਤੀ ਹੋਈ ਸਰ।
ਠੀਕ ਹੈ ਜੀ।
ਥਾਣੇ ਜਾ ਕੇ ਆਏ ਆ।
ਕਾਨੂੰਨ ਕਾਨੂੰਨੀ ਤੌਰ ਤੇ ਕਚਹਿਰੀ ਚ ਰਾਜੀ- ਅਹ ਥਾਣੇ ਚ ਰਾਜੀਨਾਮਾ ਹੋਇਆ ਹੈ।
ਤੇ ਤੁਹਾਡੇ ਕੋਲ ਕੋਈ ਸੀਸੀਟੀਵੀ ਵਗੈਰਾ ਵਗੈਰਾ ਹੈਗੀ ਕੁੱਟਮਾਰ ਦੀ?
ਸਰ ਸਰ ਮੇਰੇ ਕੋ ਮੇਰੇ ਕੋ ਜਿਸ ਤਰ੍ਹਾਂ ਮੇਰੇ ਆਇਆ ਇਹ ਮੇਰੇ ਕੋ ਇਹਦਾ ਭਰਾ ਗੱਲ ਗੱਲਬਾਤ ਕਰਕੇ ਗਿਆ, ਉਹਦੀ ਮੇਰੇ ਕੋ ਫੁਟੇਜ ਹੈਗੀ ਹੈ।
ਹਾਂਜੀ ਸਰ, ਮੇਰੇ ਕੋਲ ਵੀਡੀਓ ਹੈਗੀ।
ਉਸ ਤੋਂ ਇਲਾਵਾ ਇਹ ਆਇਆ ਤੇ ਇਹਨੇ ਮੇਰੀ ਵਾਈਫ ਨੂੰ ਗਾਲਾਂ ਵਗੈਰਾ ਕੱਢੀਆਂ, ਉਹ ਹੈ ਦੁਕਾਨ ਤੇ ਦੁਕਾਨ ਤੇ ਦੁਕਾਨ ਤੇ ਦੁਕਾਨ ਤੇ ਮੇਰਾ ਹੱਥੋਂ ਪਾਈ ਹੋਇਆ, ਉਹਦੀ ਵੀ ਵੀਡੀਓ ਗਈ ਆ।
ਸਰ, ਹੱਥ ਮਾਰਿਆ, ਮੇਰੀ ਸ਼ਰਟ ਫਟ ਗਈ ਇੱਧਰ, ਸ਼ਰਟ ਬਾਂਹ ਤੋਂ।
ਬਾਹਰ ਗਿਆ, ਬਾਹਰ ਇਹਦੇ ਪਿਓ ਨੇ ਮੈਨੂੰ ਚਪੇੜ ਕੱਢ ਮਾਰੀ। ਉਸ ਤੋਂ ਬਾਅਦ ਸਾਰੇ ਮੈਨੂੰ ਪੈ ਗਏ ਤੇ ਉਸ ਤੋਂ ਬਾਅਦ ਮੈਂ ਡਿੱਗ ਗਿਆ। ਉਸ ਤੋਂ ਬਾਅਦ ਇਹਦੀ ਫੁਟੇਜ ਵੀ ਮੇਰੇ ਕੋਲ ਹੋ ਗਈ ਹੈ। ਉਸ ਤੋਂ ਇਲਾਵਾ ਮੈਨੂੰ ਅਧਮੋਇਆ ਕਰਕੇ ਬਾਹਰ ਸੁੱਟ ਗਏ। ਕੁਝ ਸਾਡੇ ਗਲੀ ਦੇ ਬੰਦੇ ਹੈਗੇ ਸੀ, ਜਿਹੜੇ ਮਾਰਕੀਟ ਦੇ ਚੰਗੇ ਬੰਦੇ ਹੈਗੇ ਸੀ, ਉਹਨਾਂ ਨੇ ਚੁੱਕ ਕੇ ਮੈਨੂੰ ਅੰਦਰ ਲਾਇਆ। ਮੈਂ ਉਹਦੀ ਵੀ ਫੁਟੇਜ ਵੀ ਆਈ ਹੋਏਗੀ।
ਤੁਹਾਡੇ ਵਾਈਫ ਦਾ ਦੱਸਦੇ ਪਏ ਸੀ ਕਿ ਤੁਸੀਂ ਹਸਪੀਟਲ ਵੀ ਥੋੜੇ ਦਿਨ ਲਾ ਕੇ ਆਏ।
ਸਰ ਮੈਂ ਹਸਪੀਟਲ, ਸਰ ਮੇਰੇ ਮੇਰੇ ਕੋ ਉੱਠਿਆ ਹੀ ਨਹੀਂ ਜਾ ਰਿਹਾ ਸਰ, ਸਿਵਲ ਹਸਪੀਟਲ। ਉਸ ਤੋਂ ਇਲਾਵਾ ਮੇਰੀ ਵਾਈਫ ਨੂੰ ਵੀ ਸੱਟਾਂ ਵਗੈਰਾ ਲਾਈਆਂ ਇਹਨਾਂ ਨੇ ਸਿਰ ਤੇ ਵੀ ਸਰ, ਅਹ,
ਗੁਰੂ ਨਾਨਕ। ਸਰ, ਮੇਰੀ ਬਾਂਹ ਤੇ ਰਾੜ ਮਾਰੀ, ਮੇਰੇ ਕੋਲ ਬਾਹਰ ਨਿਸ਼ਾਨ ਦੇਖੋ ਮੇਰੀ ਬਾਂਹ ਦੇ।
ਤੇ ਮੇਰੇ ਸਿਰ ਤੇ ਨਾ।
ਉਸ ਤੋਂ ਮੇਰੇ ਸਿਰ ਤੇ ਰਾੜ ਮਾਰੀ ਤੇ ਮੇਰੀ ਬਾਜੂ ਦੀ ਸ਼ਰਟ ਫਟੀ ਹੋਈ ਹੈ, ਮੇਰੇ ਕੋਲ ਹਾਈ ਵੀ ਸ਼ਰਟ ਹੈ।
ਸਰ ਜੇ ਕਾਨੂੰਨ ਤੋਂ ਅਸੀਂ ਇਹੋ ਉਮੀਦ ਚਾਹੁੰਦੇ ਹਾਂ ਕਿ ਇਹਨਾਂ ਤੇ ਠੱਲ ਪਾਈ ਜਾਵੇ।
ਕੀਤਾ।
ਹਾਂਜੀ ਸਰ,
ਹਾਂਜੀ ਸਰ।
ਹੂੰ ਹੂੰ।
ਛੋਟਾ ਸਿਲੰਡਰ ਸਰ ਇਹਨਾਂ ਨੇ ਸਾਡੇ ਸਿਰ ਤੇ ਮਾਰੇ।
ਸਿਲੰਡਰ ਉਹਨਾਂ ਨੇ ਆਪਣੇ ਦੁਕਾਨ ਤੋਂ ਲੈ ਕੇ ਆਏ ਸੀ ਕਿ ਤੁਹਾਡੀ ਦੁਕਾਨ ਤੋਂ?
ਆਪਣੀ ਦੁਕਾਨ ਤੋਂ ਲੈ ਕੇ ਆਏ ਸਰ, ਆਪਣੀ ਦੁਕਾਨ ਤੋਂ ਲੈ ਕੇ ਆਏ।
ਸਰ, ਆਪਣੀ ਦੁਕਾਨ ਤੋਂ ਲੈ ਕੇ ਆਏ ਸੀ।
ਉਹਨਾਂ ਦੇ ਵੀ ਕੈਮਰੇ ਲੱਗੇ ਹੋਏ ਆ, ਉਹਨਾਂ ਦੀ ਫੋਟੋ ਚੈੱਕ ਕਰ ਸਕਦੇ ਹੋ ਤੁਸੀਂ।
ਪੁਲਿਸ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਜੀ?
ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਿਆ ਜਾਵੇ।
ਜਲਦੀ ਇਨਸਾਫ ਮਿਲੇ ਸਰ ਏਦਾਂ।
ਤੇ ਜਦੋਂ ਤੁਹਾਡਾ ਝਗੜਾ ਹੋਇਆ ਸੀ, ਮੌਕੇ ਤੇ ਪੁਲਿਸ ਪ੍ਰਸ਼ਾਸਨ ਆਇਆ ਸੀ ਤੁਹਾਡੇ ਇੱਧਰ ਮੌਕਾ
ਸਰ
ਹਾਂਜੀ ਸਰ, ਆਏ ਸੀ।
ਵੇਖਣ? ਤੇ ਕੀ ਉਹਨਾਂ ਵੱਲੋਂ ਆਸ਼ਵਾਸਨ ਤੁਹਾਨੂੰ ਜਿਹੜਾ ਦਵਾਇਆ ਗਿਆ ਹੈ, ਕੀ ਕਾਰਵਾਈ ਉਹਨਾਂ ਵੱਲੋਂ ਉਹਨਾਂ ਤੇ ਕੀਤੀ ਗਈ?
ਉਹ ਸ਼ਵਾਸਨ ਸਰ ਸਾਨੂੰ ਇਹੋ ਕਹਿ ਰਹੇ ਆ ਕਿ ਹਾਲ ਦੀ ਘੜੀ ਸਾਡੀ ਰਿਪੋਰਟ ਆਏਗੀ ਤੇ ਸਰ ਸਾਡੇ ਨਾਲ ਹੋਏਗਾ। ਮੈਂ ਸਰ ਉਹ ਕ- ਕਾਨੂੰਨ ਤੋਂ ਆ ਸਕਦਾ ਕਿ ਸਾਡਾ ਪੁਰਾਣਾ ਹੀ ਇਹਨਾਂ ਦਾ ਸਾਡਾ ਚੱਲਦਾ, ਇਹਨਾਂ ਨੂੰ ਪਹਿਲਾਂ ਵੀ ਬੜੀ ਰਾਜੀਨਾਮਾ ਕੀਤਾ, ਲੇਕਿਨ ਆਪਾਂ ਚਾਹੁੰਦੇ ਹਾਂ ਇਹਨਾਂ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਹੈ ਸਾਡੇ ਤੇ ਵੀ, ਜੋ ਉਹਨਾਂ ਦੀ ਬਣਦੀ ਹੈ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਂ ਇਹੋ ਮੰਗ ਕਰਦਾ।
ਸਰ, ਉਹਨਾਂ ਦੇ ਕੈਮਰੇ ਲੱਗੇ, ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ, ਕਿਹਦੀ ਗਲਤੀ ਹੈ, ਕਿਹਦੀ ਗਲਤੀ ਤੁਸੀਂ ਚੈੱਕ ਕਰ ਸਕਦੇ ਹੋ।
ਉਹਨਾਂ ਦੀ ਫੋਟੋ ਫਿਰ ਫੋਟੋ ਚੈੱਕ ਫੋਟੋ ਚੈੱਕ ਕਰੋ ਸਰ, ਉਹਨਾਂ ਨੇ ਕਿਸ ਤਰ੍ਹਾਂ ਇੰਨਾ ਕੋ ਗੰਦ ਬਕਿਆ ਹੈ ਕਿ ਕੋਈ ਛੱਡ ਹੀ ਗੱਲ ਤੋਂ ਸਰ।
ਪੂਰਾ ਬਾਜ਼ਾਰ ਜਾਣਦਾ, ਜਿਹਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਹੋ ਕਿ ਕੀ ਕੀ ਕਰ।
ਸਰ ਉਹਨਾਂ ਦੀ ਫੋਟੋ ਚੈੱਕ ਕਰੋਗੇ, ਤੁਹਾਨੂੰ ਆਪਣੀ ਫੋਟੋ ਨਹੀਂ ਵਿਖਾਣਗੇ ਸਰ ਉਹ।
ਦਾ ਕਿੱਥੇ ਦੇ ਰਹਿਣ ਵਾਲੇ ਹੋ?
ਸਰ, ਮੇਰਾ ਨਾਮ ਮੁਕੇਸ਼ ਕੁਮਾਰ ਹੈ, ਢਪਈ ਰੋਡ, ਅਜੀਤ ਪੈਲਸ ਵਾਲੀ ਗਲੀ।
ਹਾਂਜੀ। ਕੀ ਮੈਟਰ ਹੋਇਆ?
ਸਰ, ਮੈਟਰ ਕੋਈ ਜ਼ਿਆਦਾ ਨਹੀਂ ਸੀ, ਮਤਲਬ ਇਹ ਬਾਰ-ਬਾਰ ਮੇਰੇ ਬ੍ਰਦਰ ਨੂੰ ਫੋਨ ਕਰਦੇ ਆ ਕਿ ਇਹ ਇੱਦਾਂ ਕਰਦੇ ਆ, ਇਹ ਇੱਦਾਂ ਕਰਦੇ ਆ, ਤੇ ਮੈਂ ਉਹਨਾਂ ਨੂੰ ਸ਼ੁਰੂ ਤੋਂ ਇਹੋ ਫੋਨ ਤੇ ਕਿਹਾ ਕਿ ਭਾਜੀ, ਜੇ ਕੋਈ ਤੁਹਾਨੂੰ ਕੋਈ ਇਨ ਕੇਸ ਕੋਈ ਪ੍ਰੋਬਲਮ ਹੁੰਦੀ ਹੈ, ਤੁਸੀਂ ਡਾਇਰੈਕਟ ਮੈਨੂੰ ਆ ਕੇ ਕਹੋ।
ਕਿਸ ਤਰੀਕੇ ਦੀ ਪ੍ਰੋਬਲਮ?
ਇਹ ਮੈਨੂੰ ਕਹਿੰਦੇ ਕਿ ਇਹ ਮੇਰੇ ਗ੍ਰਾਹਕ ਨੂੰ ਆਵਾਜ਼ ਮਾਰਦਾ ਆ, ਠੀਕ ਹੈ, ਕਿ ਇਹ ਗ੍ਰਾਹਕਾਂ ਨੂੰ ਆਵਾਜ਼ਾਂ ਮਾਰ ਮਾਰ ਕੇ ਮਾਰ ਮਾਰ ਕੇ ਮੇਰੇ ਗਾਹਕ ਸਾਰੇ ਨੇ ਖਿੱਚ ਲਿਆ। ਮੈਂ ਉਹਨਾਂ ਨੂੰ ਗੈ- ਕਰਿਆਨੇ ਦਾ ਕਰਿਆਨੇ ਦਾ ਕੰਮ ਹੈਗਾ, ਤੇ ਮੈਂ ਉਹਨਾਂ ਨੂੰ ਇਹੋ ਕਿਹਾ, ਮੈਂ ਕਿਹਾ ਜੇ ਤੁਹਾਨੂੰ ਲੱਗਦਾ ਮੈਂ ਕਸਟਮਰ ਨੂੰ ਆਵਾਜ਼ ਦਿੰਦਾ ਵਾਂ ਤੇ ਤੁਸੀਂ ਮੇਰੇ ਸਾਹਮਣੇ ਪੇਸ਼ ਕਰੋ।
ਕੰਮ ਕਾਹਦਾ ਵਾ? ਹੂੰ ਹੂੰ।
ਬੰਦੇ ਨੇ ਰੋਡ ਬੰਦੇ ਨੇ ਸਭ ਕੁਝ ਉੱਪਰ ਲਾ ਲਾਂਗੇ।
ਫਿਰ ਮੈਂ ਘਰ ਛੱਡ ਜਾਣਾ ਹੀ ਪਤਾ ਨਾ ਮੇਰਾ।
ਮੋਨੂ ਨੋਟ ਮਟਾਓ ਯਾਰ ਇਹਦਾ। ਉਹਨੇ ਕੰਪਲੇਂਟ ਉਹਨੇ ਕੰਪਲੇਂਟ ਕਰਤੀ ਆ।
ਹੋ ਗਿਆ। ਤੂੰ ਬਣਾ, ਤੂੰ ਰੱਖ ਲੈ। ਵਧੀਆ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਮੂੰਹ ਤੇ ਘੁੰਮ ਗਿਆ ਭਾਈ।
ਅਜੇ ਇਹਨੇ ਨਹੀਂ ਬੋਲਿਆ ਗੱਲ।
ਮੂੰਹ ਚੋਂ ਗੰਦ ਪਾਇਆ ਯਾਰ, ਬੋਲੇ ਕੇ ਸਵਾ।
ਅਜੇ।
ਮੈਂ ਉਹਨਾਂ ਨੂੰ ਬੱਚੇ ਦੀ ਵੀਡੀਓ ਵਿਖਾਈ, ਮੈਂ ਕਿਹਾ ਤੁਹਾਡਾ ਬੱਚਾ ਜਿਹੜਾ ਹੈਗਾ ਆ ਕੂੜੇ ਦੇ ਲਿਫਾਫੇ ਚੁੱਕ ਚੁੱਕ ਕੇ ਸਾਡੀ ਕੁਰਸੀ ਤੇ ਰੱਖਦਾ, ਕਿਤੇ ਨਾ ਪੈਣ। ਵੀਡੀਓ ਮੈਂ ਤੁਹਾਨੂੰ ਦੱਸੀ ਹੈ, ਠੀਕ ਹੈ, ਤੁਸੀਂ ਆਪ ਦੇਖ ਸਕਦੇ ਹੋ। ਮੈਂ ਇਹਨਾਂ ਨੂੰ ਵੀਡੀਓ ਵਿਖਾਈ ਤੇ ਇਹਨਾਂ ਨੂੰ ਮੈਂ ਅੰਦਰ ਕਹਿਣ ਗਿਆ ਹੀ ਆ, ਤੁਸੀਂ ਚਾਹੇ ਉਹਨਾਂ ਦਾ ਕੈਮਰਾ ਦੇਖ ਲਿਓ। ਉਹਨੇ ਉਹਨਾਂ ਉਦਣ ਦੀ ਆ, ਉਹਨਾਂ ਨੂੰ ਮੈਂ ਕਹਿਣ ਗਿਆ ਹੀ ਆ, ਮੈਂ ਕਾਲਜ ਤੋਂ ਅਜੇ ਆਇਆ ਹੀ ਆ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਬੀ, ਉਦੋਂ ਉਹਨਾਂ ਦੇ ਹਸਬੰਡ ਦੁਕਾਨ ਤੇ ਨਹੀਂ ਗਏ, ਮੈਂ ਕਿਹਾ ਭਾਬੀ ਸਭ ਤੋਂ ਪਹਿਲੇ ਤੁਸੀਂ ਰੇਟ ਲਿਖ ਲਿਖ ਕੇ ਲਾਉਂਦੇ ਹੋ, ਠੀਕ ਹੈ।
ਉਨੱਤੀ ਤਰੀਕ ਨੂੰ ਕੀ ਗੱਲ ਹੋਈ ਸੀ?
ਮੈਂ ਕਿਹਾ ਜੀ ਅਸੀਂ ਕੁਛ ਚੀਜ਼ ਦਾ ਰੇਟ ਲਿਖਿਆ, ਤੁਸੀਂ ਸਾਰਾ ਕੁਝ ਲਿਖ ਕੇ ਲਾਇਆ ਤੇ ਤੁਸੀਂ ਕਿਉਂ ਮੇਰੇ ਬ੍ਰਦਰ ਨੂੰ ਫੋਨ ਵਗੈਰਾ ਕਰਦੇ ਹੋ?
ਹੂੰ
ਤੇ ਉਹਦੇ ਘਰ ਵਾਲੇ ਨੇ ਮੈਨੂੰ ਕੁਛ ਨਹੀਂ ਪੁੱਛਿਆ। ਉਹ ਬਾਹਰ ਜਿਹੜੀ ਦੂਜੀ ਦੁਕਾਨ ਹੈਗੀ ਉੱਥੋਂ ਉੱਠਦਾ ਹੀ ਆਇਆ ਤੇ ਉਹਨਾਂ ਨੇ ਮੈਨੂੰ ਗਾਲ ਮੰਦਾ ਕੱਢਿਆ ਤੇ ਮੈਨੂੰ ਧੱਕਾ ਮਾਰਤਾ। ਚਾਹੇ ਤੁਸੀਂ ਬੇਸ਼ੱਕ ਉੱਤੇ ਕੈਮਰਾ ਚੈੱਕ ਕਰ ਲਿਓ, ਠੀਕ ਹੈ। ਉਹਨੇ ਮੈਨੂੰ ਧੱਕਾ ਮਾਰਤਾ ਤੇ ਮੈਂ ਬਾਹਰ ਨੂੰ ਆ ਗਿਆ ਤੇ ਪਾਪਾ ਆਏ, ਪਾਪਾ ਛਡਾਣ ਆਏ ਤੇ ਉਹਦੇ ਹਸਬੰਡ ਨੇ ਇੱਕ ਲੋਹੇ ਦੀ ਰਾਡ ਹੈਗੀ ਜਿਹੜੀ ਉਹਨਾਂ ਨੇ ਲਿਆ ਕੇ ਤੇ ਮੇਰੇ ਡੈਡੀ ਦੇ ਸਿਰ ਤੇ ਮਾਰਤੀ, ਠੀਕ ਹੈ।
ਹੂੰ ਹੂੰ
ਲੋਹੇ ਦੀ ਰਾਡ ਤੇ ਸਿਰ ਤੇ ਮਾਰਤੀ ਹੈ। ਕੱਪੜੇ ਕੁੱਪੜੇ ਉਹਨਾਂ ਨੇ ਸਾਰੇ ਵਗੈਰਾ ਪਾੜ ਦਿੱਤੇ। ਆਹ ਦੇਖੋ,
ਹੂੰ ਹੂੰ
ਹੂੰ
ਸਾਰੇ ਉਹਨਾਂ ਨੇ ਕੱਪੜੇ ਵਗੈਰਾ ਪਾੜ ਦਿੱਤੇ ਹੋਏ ਆ, ਠੀਕ ਹੈ।
ਜੀ ਜੀ ਜੀ
ਉਸ ਤੋਂ ਬਾਅਦ ਇਹਨਾਂ ਨੇ ਭੁੰਜੇ, ਪਾਪਾ ਨੀਚੇ ਗਿਰ ਗਏ ਤੇ ਉਹਨਾਂ ਦੀ ਜਿਹੜੀ ਵਾਈਫ ਹੈਗੀ ਆ ਉਹ ਲੋਹੇ ਦੀ ਰਾਡ ਹੈ ਜਿਹੜੀ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਉਹ ਉਹਨਾਂ ਨੂੰ ਨੀਚੇ ਮਾਰ ਰਹੇ ਆ, ਠੀਕ ਹੈ। ਤੁਸੀਂ ਮੇਰੀ ਵੀ ਵੀਡੀਓ ਵੇਖ ਸਕਦੇ ਹੋ, ਕੈਮਰੇ ਦੇ ਵਿੱਚ ਉਹਦੇ ਇੱਕ ਸਿਲੰਡਰ ਨਹੀਂ ਕੋਈ ਵੱਜਿਆ, ਨਾ ਉਹਦੇ ਕੋਈ ਚੀਜ਼ ਵੱਜੀ ਹੈਗੀ ਆ, ਠੀਕ ਹੈ। ਵੀਡੀਓ ਤੁਸੀਂ ਵੇਖ ਹੀ ਸਕਦੇ ਹੋ। ਆਪਾਂ ਹੁਣ ਆਪਣੇ ਕੋਲ ਸੈਲਫ ਡਿਫੈਂਸ ਲਈ ਇੰਨਾ ਕਿ ਰਾਈਟ ਹੈਗਾ ਨਾ ਕਿ ਜੇ ਕੋਈ ਸਾਡੇ ਫਾਦਰ ਸਾਹਿਬ ਨੂੰ ਮਾਰ ਰਿਹਾ ਤੇ ਆਪਾਂ ਆਪਣੇ ਰਾਈਟ ਦੇ ਲਈ ਉਹਨਾਂ ਨੂੰ ਪਿੱਛੇ ਦਾ ਚੈੱਕ ਕਰ ਹੀ ਸਕਦੇ ਹਾਂ। ਅਸੀਂ ਆਏ, ਸਿਲੰਡਰ ਉਹਨੇ ਚੱਕਿਆ, ਮੈਂ ਉਹਦੇ ਕੋਲ ਸਿਲੰਡਰ ਫੜ ਕੇ ਉਹਨੂੰ ਮੈਂ ਕੰਧ ਨਾਲ ਕੀਤਾ, ਸਿਲੰਡਰ ਉਹ ਕੋਲ ਖਿੱਚਿਆ, ਪਰ ਉਹਦੀ ਵਾਈਫ ਜਿਹੜੀ ਹੈਗੀ ਸੀ ਉਹ ਲੋਹੇ ਦੀ ਰਾਡ ਲੈ ਕੇ ਪਾਪਾ ਦੇ ਮਾਰ ਰਹੀ ਸੀ। ਵੀਡੀਓ ਤੁਸੀਂ ਵੇਖ ਸਕਦੇ ਹੋ। ਤੇ ਮੈਂ ਉਹਦੀ ਰਾਡ ਫੜ ਕੇ ਮੈਨੂੰ ਰਾਡ ਫੜ ਕੇ ਉਹਨੂੰ ਐਂ ਕੀਤਾ, ਉਹ ਆਪ ਗਿਰ ਗਈ ਨੀਚੇ, ਠੀਕ ਹੈ। ਤੇ ਉਹ ਮੇਰੇ ਤੇ ਇਲਜ਼ਾਮ ਲਗਾ ਰਿਹਾ ਕਿ ਇਹਨਾਂ ਨੇ ਮੇਰੇ ਕੱਪੜੇ ਪਾੜੇ ਆ, ਠੀਕ ਹੈ, ਕਿ ਉਹਦਾ ਹਸਬੰਡ ਕਹਿੰਦਾ ਕਿ ਇਹਨਾਂ ਨੇ ਮੇਰੇ ਨੌ ਦਸ ਸਿਰ ਤੇ ਸਿਲੰਡਰ ਮਾਰੇ ਗਏ। ਮੈਂ ਕਹਿੰਦਾ ਕਿ ਮੇਰੇ ਕੋਲ ਪੂਰਾ ਪ੍ਰੂਫ ਹੈਗਾ ਆ।
ਤੁਹਾਡੇ ਵੱਲੋਂ ਉਸ ਤਰ੍ਹਾਂ ਉਹਨਾਂ ਉੱਤੇ ਕੋਈ ਅਟੈਕ ਕੀਤਾ ਗਿਆ?
ਹਾਂ
ਭਾਵੇਂ ਸੈਲਫ ਡਿਫੈਂਸ ਲਈ ਕੀਤਾ ਹੋਵੇ, ਕੀਤਾ ਗਿਆ ਕੋਈ ਅਟੈਕ ਤੁਹਾਡੇ ਵੱਲੋਂ?
ਹਾਂ ਆ ਪਾਪਾ ਦੇ ਸਿਰ ਤੇ ਮਾਰੇ ਉਹਨਾਂ ਨੇ। ਪਾਪਾ
ਤੁਹਾਡੇ ਵੱਲੋਂ ਉਹਨਾਂ ਤੇ ਕੋਈ ਅਟੈਕ?
ਤੁਹਾਡੇ ਵੱਲੋਂ।
ਮੇਰੇ ਵੱਲੋਂ ਮੇਰੇ ਵੱਲੋਂ ਫਸਟ ਕੋਈ ਪਹਿਲ ਨਹੀਂ ਹੋਈ ਹੋਈ, ਠੀਕ ਹੈ।
ਹੂੰ ਹੂੰ
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਪਹਿਲ ਉਹਨਾਂ ਵੱਲੋਂ ਹੋਈ ਹੈ, ਚਾਹੇ ਉਹਨਾਂ ਦਾ ਕੈਮਰਾ ਦੇਖ ਲਿਓ। ਸਭ
ਲੜਾਈ ਦਾ ਕਾਰਨ ਕੀ ਸੀ? ਰੇਟ ਤੋਂ ਲੜਾਈ ਹੋਈ ਹੈ ਕਿ ਕੀ ਕਾਰਨ ਸੀ ਲੜਾਈ ਦਾ?
ਲੜਾਈ ਦਾ ਕਾਰਨ ਹੋਇਆ ਉਹਨਾਂ ਦੇ ਬੱਚੇ ਜਿਹੜੇ ਕੂੜੇ ਦੇ ਲਿਫਾਫੇ ਜਿਹੜੇ ਹੈਗੇ ਨਾ ਉਹ ਬਾਰ-ਬਾਰ ਸੁੱਟਦੇ ਆ।
ਹੂੰ ਹੂੰ ਠੀਕ।
ਤੁਸੀਂ ਉਹਨਾਂ ਦੇ
ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਵੱਲੋਂ ਪਹਿਲ ਕੀਤੀ ਗਈ ਹੈ, ਉਸ ਤੋਂ ਬਾਅਦ ਆਪਣੇ ਸੈਲਫ ਡਿਫੈਂਸ ਲਈ ਤੁਹਾਡੇ ਵੱਲੋਂ ਉਹਨਾਂ ਤੇ ਕੋਈ ਅਟੈਕ ਕੀਤਾ ਗਿਆ?
ਨਹੀਂ, ਮੇਰੇ ਵੱਲੋਂ ਕੋਈ ਉਹਨੂੰ ਅਟੈਕ ਨਹੀਂ ਕੀਤਾ ਗਿਆ। ਤੁਸੀਂ
ਉਹ ਹੱਥ ਨਹੀਂ ਸੁਣਦੇ ਪਏ।
ਤੁਸੀਂ
ਆਪਾਂ ਸਿਲੰਡਰ ਖੋਏ ਆ, ਕਿਉਂਕਿ ਮੈਂ ਤੁਹਾਨੂੰ ਤਾਈਓ ਪਹਿਲਾਂ ਵੀਡੀਓ ਦਿਖਾਈ ਹੋਈ ਕਿ ਤੁਸੀਂ ਵੀਡੀਓ ਦੇਖ ਲਓ, ਮੈਂ ਜਾਂ ਮਾਰਿਆ ਹੋਵੇ ਜਾਂ ਪਾਪਾ ਨੇ ਉਹਨੂੰ ਮਾਰਿਆ ਹੋਵੇ, ਮਾਰ ਕੌਣ ਰਹੀ ਆ? ਤੁਸੀਂ ਵੇਖ ਸਕਦੇ ਹੋ ਉਹਦੀ ਵਾਈਫ ਰਾਡ ਚੁੱਕ ਕੇ ਮਾਰਦੀ ਪਈ, ਵੀਡੀਓ ਦੇ ਵਿੱਚ ਆਇਆ ਹੋਇਆ।
ਤੁਸੀਂ ਉਹਨਾਂ ਦੇ ਘਰ ਦੇ ਵਿੱਚ ਜਾਂ ਦੁਕਾਨ ਦੇ ਵਿੱਚ ਐਂਟਰੈਂਸ ਕਰਕੇ ਕੋਈ ਹਮਲਾ ਕੀਤਾ ਉਹਨਾਂ ਦੇ ਉੱਪਰ?
ਬਿਲਕੁਲ ਨਹੀਂ ਮੈਂ ਕੀਤਾ। ਮੈਂ ਬਸ ਉਸ ਟਾਈਮ ਉਹਦੇ ਹਸਬੈਂਡ ਨਹੀਂ ਹੈਗੇ ਸੀ, ਮੈਂ ਬਸ ਭਾਬੀ ਨਾਲ ਗੱਲ ਕੀਤੀ। ਏਦਾਂ ਮੈਂ ਅੰਦਰ ਐਂਟਰ ਹੋਇਆ ਹੀ ਆ, ਇਹ ਜਿਹੜੀ ਬਾਹਰ ਗੇਟ ਖੁੱਲਿਆ, ਸਾਹਮਣੇ ਭਾਬੀ ਬੈਠੇ, ਬੜੇ ਵਧੀਆ ਤਰੀਕੇ ਨਾਲ ਗੱਲ ਹੋ ਰਹੀ ਸੀ। ਨਾ ਉਹਦੇ ਭਾਬੀ ਨੇ ਮੈਨੂੰ ਕੁਛ ਕਿਹਾ, ਨਾ ਮੈਂ ਕੀਤਾ। ਮੈਂ ਕਿਹਾ ਭਾਬੀ ਤੂੰ ਏਦਾਂ ਦਾ ਕਰ। ਉਹਦੇ ਹਸਬੈਂਡ ਨੂੰ ਪਤਾ ਨਹੀਂ ਕੀ ਹੋਇਆ ਤੇ ਉਹਨੇ ਆਂਦੇ ਮੇਰੇ ਹੱਥੀ ਪੈ ਕੇ ਆ ਗਏ।
ਤੇ ਇਸ ਸੰਬੰਧੀ ਇਸ ਸੰਬੰਧੀ
ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਕਿਹਾ ਤੁਸੀਂ ਆਪਣੀ ਵੀਡੀਓ ਜਿਹੜੀ ਹੈਗੀ ਨਾ, ਜਿਹੜੀ ਆ ਕੈਮਰੇ ਦੀ ਹੈਗੀ ਆ, ਉਹ ਦਿਖਾਓ ਸਾਨੂੰ ਕਿਹਦੇ ਵੱਲੋਂ ਪਹਿਲਾਂ ਅਟੈਕ ਹੋਇਆ।
ਜਦੋਂ ਇਹ ਤੁਹਾਡੀ ਲੜਾਈ ਹੋਈ, ਇਸ ਸੰਬੰਧੀ ਤੁਸੀਂ ਕਿਤੇ ਦਰਖਾਸਤ ਵਗੈਰਾ ਦਿੱਤੀ?
ਹਾਂਜੀ।
ਕਿਹੜੇ ਥਾਣੇ ਦਿੱਤੀ?
ਹਕੀਮਾ ਗੇਟ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਤੇ ਅਜੇ ਕੋਈ ਕਾਰਵਾਈ ਨਹੀਂ ਹੋਈ, ਰਿਪੋਰਟ ਲਿਖਾਈ ਹੋਈ ਹੈ।
ਮੌਕੇ ਤੇ ਪੁਲਿਸ ਮੌਕਾ ਵੇਖਣ ਆਈ ਸੀ ਉਦੋਂ?
ਨਹੀਂ, ਕੋਈ ਪੁਲਿਸ ਮੌਕਾ ਵੇਖਣ ਨਹੀਂ ਆਈ।
ਠੀਕ।
ਪੁਲਿਸ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਕਿ ਸਾਨੂੰ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿੱਕੀ।
ਕੀ ਕੰਮ ਕਰਦੇ ਹੋ?
ਮੈਂ ਕਢਾਈ ਦਾ ਕੰਮ ਕਰਦਾ।
ਤੇ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਇੱਥੇ ਇੱਥੇ ਕਰ ਰਹਿੰਦਾ।
ਉਨੱਤੀ ਤਰੀਕ ਨੂੰ ਕੀ ਗੱਲਬਾਤ ਹੋਈ?
ਮੈਂ ਕਿਹਾ ਭਾਈ, ਮੈਂ ਕੰਮ ਕਰਦਾ ਪਿਆ ਸੀ, ਕਢਾਈ ਦਾ ਕੰਮ ਕਰਦਾ ਪਿਆ ਸੀ ਉੱਥੋਂ, ਤੇ ਮੈਨੂੰ ਆਵਾਜ਼ਾਂ ਸੁਣੀਆਂ ਇੱਥੇ ਰੋ- ਉੱਚੀ ਉੱਚੀ ਆਵਾਜ਼ਾਂ ਸੁਣੀਆਂ। ਮੈਂ ਉੱਥੋਂ ਕੰਮ ਤੋਂ ਭੱਜਾ ਹੀ ਆਇਆ। ਮੈਂ ਦੇਖਿਆ ਇਹ ਦੋਨੇ ਮੀਆਂ ਬੀਬੀ ਮੇਰੇ ਪਾਪਾ ਤੇ ਹਮਲਾ ਕਰਦੇ ਪਏ ਸੀ। ਉਹ ਰਾਡ, ਇੱਕ ਲੋਹੇ ਦੀ ਰਾਡ ਹੀ ਉਹ ਮਾਰਦੇ ਪਏ ਸੀ। ਤੇ ਮੈਂ ਆ ਕੇ ਆ ਕੇ ਮੈਂ ਵੀ ਫਿਰ ਆਪਣੇ ਸੈਲਫ ਡਿਫੈਂਸ ਵਾਸਤੇ ਆਪਣਾ ਕੋਈ ਸਮਾਨ ਚੁੱਕਿਆ ਤੇ ਸਿਲੰਡਰ ਪਿਆ ਸੀ, ਮੈਂ ਸਿਲੰਡਰ ਚੁੱਕਿਆ। ਮੈਂ ਹਲੇ ਮਾਰਿਆ ਨਹੀਂ, ਮੇਰੇ ਪਾਪਾ ਮੇਰੇ ਅੱਗੇ ਅੱਗੇ ਹੋਈ ਜਾਂਦੇ, ਉਹ ਛਡਾਈ ਜਾਂਦੇ ਪਏ ਸੀ, ਪਰ ਮ- ਉਹਨੂੰ ਵੱਜਾ ਨਹੀਂ ਕੋਈ। ਉਹ ਸਗੋਂ ਮੇਰੇ ਪਾਪਾ ਦੇ ਵੱਜ ਗਿਆ ਜਿਹੜਾ ਸਿਲੰਡਰ ਮੈਂ ਮਾਰਦਾ ਪਿਆ ਸੀ ਉਹਨਾਂ ਦੇ। ਤੇ ਉਹ ਉੱਤੋਂ ਹਲੇ ਉਹਦੇ ਕੁੱਖ ਵੀ ਨਹੀਂ ਵੱਜਾ ਹੋਵੇ ਨਾ, ਉਹਦੇ ਕੋਈ ਵੱਜਾ ਹੋਵੇ ਤੇ ਫੇਰ ਆ, ਸਗੋਂ ਮੇਰੇ ਪਾਪਾ ਦੀ ਬਾਂਹ ਤੇ ਆ ਤੇ ਵੱਜ ਗਿਆ ਪੂਰਾ ਸਿਲੰਡਰ। ਉਹ ਹਰ ਵਾਰੀ ਇਸ ਤਰ੍ਹਾਂ ਹੀ ਕਰਦੇ ਆ, ਮਤਲਬ ਕਿ ਕਦੀ ਕੋਈ ਕਰ ਦਿੰਦੇ, ਜਿੱਦਾਂ ਬੱਚੇ ਦੀ ਗੱਲ ਕੀਤਾ ਉਹਨਾਂ ਨੇ, ਮਤਲਬ ਕੂੜਾ ਕਾੜਾ ਸੁੱਟਤਾ ਉੱਤੇ। ਅਸੀਂ ਤਾਂ ਕੀਤਾ ਹੀ ਕੱਖ ਨਹੀਂ ਆ। ਆਹ ਦੇਖੋ, ਪਾਪਾ ਦੇ ਸਾਰੇ ਕੱਪੜੇ ਸਾਰੇ ਕੱਪੜੇ ਫਾੜ ਫਾੜਤੇ ਇਹਨਾਂ ਨੇ ਉੱਤੋਂ।
ਤੇ ਤੁਹਾਡੀ ਲੜਾਈ ਪਹਿਲਾਂ ਵੀ ਤਕਰੀਬਨ ਲਗਾਤਾਰ ਚੱਲਦੀ ਆ ਰਹੀ ਹੈ, ਇਹਦਾ ਕਾਰਨ?
ਇਹਦਾ ਕਾਰਨ ਹੈ ਸ਼ੁਰੂ ਤੋਂ ਮਤਲਬ ਕਿ ਇਹ ਇਹੀ ਕਹਿੰਦੇ ਰਹੇ ਆ ਕਿ ਤੁਸੀਂ ਸਾਡੇ ਗਾਹਕ ਵਾਜਾ ਦਿੰਦੇ ਹੋ, ਤੁਸੀਂ ਸਾਡੇ ਗਾਹਕ ਵਾਜਾ ਦਿੰਦੇ ਹੋ।
ਆਪ ਜੀ ਨੂੰ ਆਪ ਜੀ ਨੂੰ ਲੱਗਦਾ ਹੈ ਕਿ ਇੱਕ ਕੂੜੇ ਦੇ ਕਰਕੇ ਇਹ ਲੜਾਈ ਜਿਹੜੀ ਹੈ ਇੱਕ ਵਿ- ਵਿਕਰਾਲ ਰੂਪ ਧਾਰਨ ਕਰ ਸਕਦੀ ਹੈ?
ਇਹੀ ਗੱਲ ਇਹੀ ਗੱਲ ਤੋਂ ਮਤਲਬ ਕਿ ਮੈਂ ਮੈਂ ਇਹਨਾਂ ਕੋਲ ਜਿਸ ਦਿਨ ਉਨੱਤੀ ਤਰੀਕ ਨੂੰ ਮੈਂ ਇੱਕ ਸਵੇਰੇ ਕੋਈ ਗਿਆਰਾਂ ਕੁ ਤਕਰੀਬਨ ਗਿਆਰਾਂ ਕੁ ਵਜੇ ਗਿਆ, ਇਹਨਾਂ ਦੀ ਦੁਕਾਨ ਤੇ ਗਿਆ। ਮੈਂ ਉਹਨਾਂ ਨੂੰ ਇੰਨੀ ਗੱਲ ਜਾ ਕੇ ਕਹੀ, ਮੈਂ ਕਿਹਾ ਭਾਬੀ ਤੁਸੀਂ ਸਾਨੂੰ ਜਿਹੜੀਆਂ ਗੈਂਗਸਟਰਾਂ ਦੀ ਧਮਕੀਆਂ ਦਿੰਦੇ, ਇਹਨਾਂ ਨੂੰ ਨਾ ਗੈਂਗਸਟਰਾਂ ਦੀ ਧਮਕੀਆਂ ਦਿੰਦੇ ਪਏ ਕਿ ਆਪਾਂ ਸਾਡੇ ਗੈਂਗਸਟਰਾਂ ਨਾਲ ਬਹਿਣ ਖਲੋਣਾ, ਸਾਡਾ ਇਹ ਇਹ ਬਹਿਣ ਖਲੋਣਾ। ਮੈਂ ਉਹਨਾਂ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਭਾਬੀ ਤੁਸੀਂ ਸਾਨੂੰ ਗੈਂਗਸਟਰਾਂ ਦੀ ਧਮਕੀਆਂ ਕਿਉਂ ਦਿੰਦੇ ਪਏ ਹੋ? ਉਤੋਂ ਉਹਨਾਂ ਦਾ ਉਹਦਾ ਹਸਬੈਂਡ ਆ ਗਿਆ, ਉਹਨਾਂ ਨੇ ਮੈਨੂੰ ਪੁੱਛਿਆ, ਉਹਨਾਂ ਨਾਲ ਗੱਲਬਾਤ ਹੋਈ। ਮੈਂ ਕਿਹਾ ਤੁਸੀਂ ਮੈਨੂੰ ਹਸਬੈਂਡ ਕਹਿੰਦਾ ਮੈਂ ਧਮਕੀਆਂ ਨਹੀਂ ਦਿੰਦਾ, ਮੈਂ ਤੁਹਾਨੂੰ ਇਹ ਦੱਸਦਾ ਪਿਆ ਜਿਹੜੇ ਗੈਂਗਸਟਰ ਨੇ ਉਹ ਮੇਰੇ ਪੈਰੀਂ ਹੱਥ ਲਾਉਂਦੇ ਆ। ਤੇ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਤੁਸੀਂ ਸਾਡੇ ਨਾਲ ਬਹਿ ਕੇ ਸ਼ਾਮੀ ਗੱਲ ਕਰੋ, ਆਪਾਂ ਜਿਸ ਤਰ੍ਹਾਂ ਤੁਸੀਂ ਕਹੋਗੇ ਆਪਾਂ ਉਸ ਤਰ੍ਹਾਂ ਕਰ ਲਾਂਗੇ। ਉੱਤੋਂ ਉਹਨੇ ਫੇਰ ਇਹੀ ਗੱਲ ਕਹੀ ਆ ਕਿ ਕਹਿੰਦਾ ਕੋਈ ਗੱਲ ਨਹੀਂ, ਮੈਂ ਆਪੇ ਵੇਖ ਲਾਂਗਾ ਜੋ ਵੇਖਣਾ ਹੋਊਗਾ।
ਪਹਿਲਾਂ ਕਿੰਨੀ ਵਾਰ ਲੜਾਈ ਹੋ ਚੁੱਕੀ ਹੈ?
ਪਹਿਲਾਂ ਲੜਾਈ ਕਦੀ ਨਹੀਂ, ਹੱਥੋਂ ਪਾਈ ਤੱਕ ਕਦੀ ਨਹੀਂ ਹੋਈ, ਸਿਰਫ ਬੋਲਾ ਬੁਲਾਈ ਹੁੰਦੀ ਰਹੀ ਆ, ਬੋਲਾ ਬੁਲਾਈ ਹੁੰਦੀ ਰਹੀ। ਆਰ ਕੀ ਇਹਨਾਂ ਨੇ ਸਾਡੇ ਪਾਪਾ ਦੇ ਹੱਥ ਚੁੱਕਿਆ, ਉਹਦੇ ਕਰਕੇ ਸਾਨੂੰ ਚੁੱਕਣਾ ਪਿਆ ਥੋੜ੍ਹਾ ਬਹੁਤਾ।
ਲੜਾਈ ਦਾ ਕਾਰਨ?
ਲੜਾਈ ਦਾ ਕਾਰਨ ਇਹੀ, ਉਹ ਕੂੜੇ ਤੋਂ ਕਦੀ ਉਹਨਾਂ ਨੇ ਕੱਪੜਾ ਉਹ ਮਤਲਬ ਕਿ ਝਾੜੂ ਮਾਰਨਾ, ਪਾਣੀ ਉਹਨਾਂ ਨੂੰ ਕਿੰਨੀ ਵਾਰੀ ਕਿਹਾ ਪਾਣੀ ਤੋਂ ਰੋਕਣਾ। ਦਰਖਾਸਤ ਪਿੱਛੇ ਜਿਹੀ ਆਪਾਂ ਦਰਖਾਸਤ ਲਿਖਾ ਕੇ ਆਏ ਸੀ ਇਸੇ ਗੱਲੋਂ ਕਿ ਇਹ ਝਾੜੂ ਮਾਰਦੇ ਆ ਕਿ ਸਾਡੇ ਇੱਥੇ ਪਾਪਾ ਚਾਹ ਦੀ ਦੁਕਾਨ ਗਾਹਕ ਕਸਟਮਰ ਬੈਠੇ ਹੁੰਦੇ ਆ, ਚਾਹ ਪੀਂਦੇ ਹੁੰਦੇ, ਕੋਈ ਚਾਹ ਪੀਂਦੇ, ਇਹਨਾਂ ਨੇ ਆਉਣਾ ਸਵੇਰੇ ਦੁਕਾਨ ਲੇਟ ਖੋਲ੍ਹਣੀ, ਇਹਨਾਂ ਨੇ ਝਾੜੂ ਮਾਰਨਾ ਸਟਾਰਟ ਕਰਨਾ, ਸਾਰਾ ਘੱਟਾ ਦੁਕਾਨ ਦੇ ਉੱਤੇ, ਸਾਡੇ ਮੱਠੀਆਂ ਫੈਨ ਸਾਰਾ ਉੱਤੇ ਪੈ ਜਾਣਾ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਇਹੀ ਮੰਗ ਮੈਂ ਕਰਦੇ ਕਿ ਸਾਨੂੰ ਇਨਸਾਫ ਚਾਹੀਦਾ ਵੀ ਚੰਗੀ ਤਰ੍ਹਾਂ ਆਪਣੀ ਕਾਰਵਾਈ ਕਰੋ, ਇੱਥੋਂ ਆ ਕੇ ਪੁੱਛਗਿੱਛ ਕਰੋ, ਮੁਹੱਲੇ 'ਚ ਸਾਰਿਆਂ ਨੂੰ ਪੁੱਛੋ ਕਿ ਜੇ ਆਪਾਂ ਗਲਤ ਅਸੀਂ ਸਾਨੂੰ ਸਜ਼ਾ ਦਿਓ, ਆਪਾਂ ਗਲਤ ਹੈ ਹੀ ਨਹੀਂ।
ਠੀਕ।